ਜੇਕਰ ਸਾਨੂੰ ਦੁਨੀਆ ਦੇ ਸਭ ਤੋਂ ਛੋਟੇ ਦੇਸ਼ ਬਾਰੇ ਸਵਾਲ ਪੁੱਛਿਆ ਜਾਂਦਾ ਹੈ ਤਾਂ ਅਸੀਂ ਜਵਾਬ ਦੇ ਵਿੱਚ ਵੈਟੀਕਨ ਸਿਟੀ ਦਾ ਨਾਮ ਲੈ ਲੈਂਦੇ ਹਾਂ, ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਬਹੁਤ ਸਾਰੇ ਹੋਰ ਛੋਟੇ ਦੇਸ਼ ਵੀ ਮੌਜੂਦ ਹਨ ਜਿਨ੍ਹਾਂ ਦੀ ਆਬਾਦੀ ਬਹੁਤ ਘੱਟ ਹੈ। ਵੈਟੀਕਨ ਸਿਟੀ ਉਹਨਾਂ ਦੇਸ਼ਾਂ ਨਾਲੋਂ ਕਾਫੀ ਵੱਡਾ ਹੈ, ਪਰ ਬਹੁਤ ਘੱਟ ਲੋਕ ਇਹਨਾਂ ਦੇਸ਼ਾਂ ਬਾਰੇ ਜਾਣਦੇ ਹਨ। ਅਸਲ ਵਿੱਚ ਇਹਨਾਂ ਨੂੰ ਮਾਈਕਰੋਨੇਸ਼ਨ ਕਿਹਾ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਸਤਾਈ ਲੋਕਾਂ ਦੀ ਆਬਾਦੀ ਵਾਲਾ ਉਹ ਦੇਸ਼ ਕਿਹੜਾ ਹੈ, ਤਾਂ ਤੁਸੀਂ ਵੀ ਉਲਝਣ ਦੇ ਵਿੱਚ ਪੈ ਜਾਵੋਗੇ। ਅਜਿਹੀ ਸਥਿਤੀ ਵਿੱਚ ਤੁਹਾਨੂੰ ਦੱਸ ਦਈਏ ਕਿ ਛੋਟਾ ਜਿਹਾ ਦੇਸ਼ ਇੰਗਲੈਂਡ ਦੇ ਉੱਤਰੀ ਸਾਗਰ ਦੇ ਵਿੱਚ ਸਥਿਤ ਹੈ ਅਤੇ ਮੁਦਰਾ ਸੀਲੈਂਡ ਡਾਲਰ ਹੈ। ਹਾਲਾਂਕਿ ਇਹ ਮੁਦਰਾ ਵਿਦੇਸ਼ ਵਿੱਚ ਨਹੀਂ ਵਰਤੀ ਜਾਂਦੀ। ਹਾਲਾਂਕਿ ਜੋ ਵੀ ਇਸ ਦੇਸ਼ ਦੀ ਆਬਾਦੀ ਬਾਰੇ ਸੁਣਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ, ਉਸ ਨੂੰ ਵਿਸ਼ਵਾਸ ਹੀ ਨਹੀਂ ਹੁੰਦਾ ਕਿ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਦੀ ਆਬਾਦੀ ਸਿਰਫ ਸਤਾਈ ਹੈ, ਭਾਵ ਸਿਰਫ ਉੱਥੇ ਸਤਾਈ ਲੋਕ ਹੀ ਰਹਿੰਦੇ ਹਨ, ਪਰ ਇਹ ਬਿਲਕੁਲ ਸੱਚ ਹੈ। ਜੇਕਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਦੇਸ਼ ਕਿਹੜਾ ਹੈ, ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਸ ਦੇਸ਼ ਦਾ ਨਾਮ ਸੀਲੈਂਡ ਹੈ। ਇਸ ਸੂਖਮ ਰਾਸ਼ਟਰ ਦਾ ਆਪਣਾ ਝੰਡਾ ਹੈ, ਆਪਣੀ ਰਾਜਧਾਨੀ ਹੈ, ਆਪਣਾ ਪਾਸਪੋਰਟ ਹੈ, ਮੁਦਰਾ ਹੈ, ਆਪਣਾ ਰਾਜਾ ਹੈ, ਰਾਣੀ ਹੈ ਅਤੇ ਲੋਕ ਵੀ ਹਨ। ਇਹ ਅਸਲ ਵਿੱਚ ਦੂਜੇ ਵਿਸ਼ਵ ਯੁੱਧ ਦੌਰਾਨ ਵਰਤੀ ਗਈ ਇੱਕ ਬੰਦਰਗਾਹ ਹੈ। ਇਸ ਨੂੰ ਬ੍ਰਿਟਿਸ਼ ਫੌਜ ਦੁਆਰਾ ਪਿੱਛੇ ਹਟ ਰਹੀ ਜਰਮਨ ਫੌਜ ਨੂੰ ਭਜਾਉਣ ਲਈ ਵਰਤਿਆ ਗਿਆ ਸੀ ਤੇ ਬਾਅਦ ਵਿੱਚ ਇਸ ਨੂੰ ਤਿਆਗ ਦਿੱਤਾ ਗਿਆ ਤਿਆਗ ਦਿੱਤਾ ਗਿਆ ਘੋਸ਼ਿਤ ਕਰ ਦਿੱਤਾ ਗਿਆ। ਹਾਲਾਂਕਿ ਇੱਕ ਸੂਖਮ ਰਾਸ਼ਟਰ ਹੋਣ ਕਰਕੇ ਇਸ ਦੇਸ਼ ਨੂੰ ਦੂਜੇ ਦੇਸ਼ਾਂ ਤੋਂ ਮਾਨਤਾ ਵੀ ਨਹੀਂ ਮਿਲੀ, ਪਰ ਇਹ ਅੱਜ ਵੀ ਮੌਜੂਦ ਹੈ। ਦੋ ਸਤੰਬਰ ਉੱਨੀ ਸੌ ਸਤਾਹਠ ਨੂੰ ਬ੍ਰਿਟਿਸ਼ ਨਾਗਰਿਕ ਮੇਜਰ ਪੇਡੇਜ਼ ਰਾਏ ਬੇਟਸ ਅਤੇ ਉਹਨਾਂ ਦਾ ਪਰਿਵਾਰ ਇਸ ਜਗ੍ਹਾ ਦੇ ਮਾਲਕ ਬਣੇ। ਇਸ ਤੋਂ ਬਾਅਦ ਉਸਨੇ ਇਸ ਨੂੰ ਇੱਕ ਸੁਤੰਤਰ ਸੂਖਮ ਰਾਸ਼ਟਰ ਘੋਸ਼ਿਤ ਕਰ ਦਿੱਤਾ। ਵੱਖ-ਵੱਖ ਸਮੇਂ ਤੇ ਵੱਖ-ਵੱਖ ਲੋਕਾਂ ਨੇ ਇੱਥੇ ਰਾਜ ਕੀਤਾ। ਨੌਂ ਅਕਤੂਬਰ ਦੋ ਹਜ਼ਾਰ ਬਾਰਾਂ ਨੂੰ ਰਾਏ ਬੇਟਸ ਨੂੰ ਇੱਥੋਂ ਦਾ ਰਾਜਾ ਘੋਸ਼ਿਤ ਕੀਤਾ ਗਿਆ ਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦਾ ਪੁੱਤਰ ਮਾਈਕਲ ਇੱਥੇ ਦਾ ਸ਼ਾਸਕ ਬਣ ਗਿਆ। ਭਾਵੇਂ ਦੁਨੀਆ ਦੇ ਕਿਸੇ ਵੀ ਦੇਸ਼ ਨੇ ਅਜੇ ਤੱਕ ਸੀਲੈਂਡ ਨੂੰ ਮਾਨਤਾ ਨਹੀਂ ਦਿੱਤੀ, ਪਰ ਕਿਸੇ ਨੇ ਇਸ ਦਾ ਵਿਰੋਧ ਵੀ ਨਹੀਂ ਕੀਤਾ। ਅਜਿਹੀ ਸਥਿਤੀ ਵਿੱਚ ਸੀਲੈਂਡ ਪ੍ਰਿੰਸੀਪੈਲਿਟੀ ਨੂੰ ਪੂਰੀ ਦੁਨੀਆ ਵਿੱਚ ਇੱਕ ਸੂਖਮ ਰਾਸ਼ਟਰ ਵਜੋਂ ਜਾਣਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਜੇਕਰ ਕੋਈ ਤੁਹਾਨੂੰ ਪੁੱਛੇ ਕਿ ਸਤਾਈ ਲੋਕਾਂ ਦੀ ਆਬਾਦੀ ਵਾਲਾ ਦੇਸ਼ ਕਿਹੜਾ ਹੈ, ਤਾਂ ਤੁਸੀਂ ਸੀਲੈਂਡ ਦਾ ਨਾਮ ਲੈ ਸਕਦੇ ਹੋ। ਪਰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਇੱਕ ਸੂਖਮ ਰਾਸ਼ਟਰ ਹੈ, ਯਾਨੀ ਕਿ ਉਹ ਦੇਸ਼ ਜਿਸ ਨੇ ਆਪਣੇ ਆਪ ਨੂੰ ਇੱਕ ਰਾਸ਼ਟਰ ਘੋਸ਼ਿਤ ਕੀਤਾ ਹੈ, ਆਪਣੀ ਆਬਾਦੀ ਦੀ ਮੁਦਰਾ ਜਾਰੀ ਕੀਤੀ ਹੈ, ਇੱਕ ਰਾਸ਼ਟਰੀ ਝੰਡਾ ਵੀ ਬਣਾਇਆ ਹੈ, ਪਰ ਅਸਲ ਵਿੱਚ ਇਸ ਨੂੰ ਦੂਜੇ ਦੇਸ਼ਾਂ ਦੁਆਰਾ ਮਾਨਤਾ ਨਹੀਂ ਦਿੱਤੀ ਗਈ ਹੈ। ਅਜਿਹੀ ਸਥਿਤੀ ਵਿੱਚ ਜੇਕਰ ਕੋਈ ਅਧਿਕਾਰਿਤ ਤੌਰ ਤੇ ਸਭ ਤੋਂ ਛੋਟੇ ਦੇਸ਼ ਬਾਰੇ ਪੁੱਛਦਾ ਹੈ ਤਾਂ ਵੈਟੀਕਨ ਸਿਟੀ ਹੀ ਸਹੀ ਜਵਾਬ ਹੋਵੇਗਾ।